ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਸਿੰਪਲ ਸਲਵਾਰ ਦੀ ਕਟਿੰਗ ਕਰਕੇ ਦੱਸਾਂਗੇ। ਦੇਖੋ ਜੀ, 2.25 ਮੀਟਰ ਕੱਪੜਾ। ਇਹਨਾਂ ਨੇ ਸਟ੍ਰੇਟ ਸਲਵਾਰ ਨਹੀਂ ਬਣਾਉਣੀ, ਬਣਾਉਣੀ ਆ ਪੱਲਿਆਂ ਵਾਲੀ ਸਲਵਾਰ। ਸਲਵਾਰ ਥੋੜੀ ਜਿਹੀ ਹੈਵੀ ਹੋਣੀ ਚਾਹੀਦੀ ਹੈਗੀ। ਕੱਪੜਾ ਜੀ ਆਪਣੇ ਕੋਲੇ ਬਹੁਤ ਥੋੜਾ। ਆਪਾਂ ਤੁਹਾਨੂੰ ਅੱਜ 2.25 ਮੀਟਰ ਦੇ ਵਿੱਚ ਨਾਲੇ ਚਾਰੇ ਕੁੰਦੇ ਕੱਢਾਂਗੇ, ਨਾਲੇ ਪੱਲੇ ਤੇ ਨਾਲੇ ਹੈਵੀ ਬਲਾਂ ਵਾਲੀ ਸਲਵਾਰ ਬਣਾਉਣੀ ਦੱਸਾਂਗੇ ਵੀ ਕਿੱਦਾਂ ਬਣਾਉਣੀ ਹੈਗੀ। ਦੇਖੋ, ਸਭ ਤੋਂ ਪਹਿਲਾਂ ਜੀ ਸਲਵਾਰ ਦਾ ਨਾਪ ਹੈਗਾ 34 ਇੰਚ ਆਪਣੀ ਸਲਵਾਰ ਤਿਆਰ ਆ ਗਈ, 30 ਇੰਚ ਦੇ ਪੱਲੇ ਨੇ ਤੇ 4 ਇੰਚ ਦੀ ਬੈਲਟ ਆ ਗਈ। ਆਪਾਂ 30 ਇੰਚ ਦੇ ਪੱਲੇ ਤਿਆਰ ਨੇ, ਆਪਾਂ 32 ਇੰਚ ਤੇ ਕਟਿੰਗ ਕਰਾਂਗੇ। ਠੀਕ ਹੈ ਜੀ, ਆ ਦੇਖੋ, 30 ਇੰਚ ਦੇ ਨੇ ਆਪਣੇ ਪੱਲੇ ਤਿਆਰ, 30 ਇੰਚ ਦੇ ਪੱਲੇ ਤਿਆਰ ਨੇ ਆਪਣੇ, ਤੇ ਆਪਾਂ 32 ਇੰਚ ਤੇ ਕਟਿੰਗ ਕਰਾਂਗੇ। 1 ਇੰਚ ਆਪਣਾ ਨੀਚੇ ਸਿਲਾਈ ਚ ਆਊ, ਅੱਧਾ ਇੰਚ, ਅੱਧਾ ਇੰਚ ਉੱਪਰ ਆਊਗਾ ਤੇ ਅੱਧਾ ਕੁ ਇੰਚ ਆ ਜਾਊਗਾ ਜੀ ਆਪਣਾ ਉੱਪਰਲੀ ਜਿਹੜੀ ਵੀ ਸਲਵਾਰ ਆਪਣੇ ਪੌਂਚਿਆਂ ਤੇ ਨਾ ਡਿੱਗਣ ਪੱਲੇ, ਆਪਾਂ ਪੱਲਿਆਂ 'ਚ ਅੱਧਾ ਕੁ ਇੰਚ ਦੀ ਕਾਟ ਪਾਵਾਂਗੇ ਉੱਪਰ। ਆ ਲਓ ਜੀ, 32 ਇੰਚ ਤੇ ਨਿਸ਼ਾਨ ਲਾ ਲਿਆ। ਤੇ ਜਿਹੜੀ ਆਪਾਂ ਪੱਲਿਆਂ ਦੀ ਚੌੜਾਈ ਹੈਗੀ, ਉਹ ਰੱਖਣੀ ਆ ਜੀ ਆਪਾਂ 12 ਇੰਚ। ਅੱਧ ਹੋ ਕੇ ਜੀ ਇਹਦਾ 6 ਰਹਿ ਜੂਗੀ, ਤਿਆਰ ਹੋ ਕੇ ਇਹ 5 ਇੰਚ ਰਹਿ ਜਾਣੀਆਂ ਨੇ। ਆਹ ਜੀ, ਆ ਦੇਖੋ, ਆ ਨਿਸ਼ਾਨ ਲਾ ਲਿਆ। ਆ ਪੱਲੇ ਚੱਕ ਕੇ ਆਪਾਂ ਇਦਾਂ ਇਹਦੇ ਨਾਲ ਇਦਾਂ ਮਿਲਾ ਦੇਣੇ ਆ। ਆ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ, ਇਹਦੇ ਨਾਲ ਆਪਾਂ ਇਦਾਂ ਮਿਲਾ ਦੇਣੇ ਆ। ਦੇਖੋ, ਜੇ ਤੁਸੀਂ ਸਲਵਾਰ ਅੱਜ ਕੱਲ ਵੱਡੇ ਪੌਂਚੇ, ਜ਼ਿਆਦਾ ਪੌਂਚੇ ਛੋਟੇ ਨਹੀਂ ਪਾਉਂਦੇ ਹੈਗੇ। ਜੇ ਤੁਸੀਂ ਪੌਂਚੇ ਇਹਨਾਂ ਨੇ ਛੋਟੇ ਹੀ ਰੱਖਣੇ ਆ, ਜੇ ਵੱਡੇ ਕਰਨੇ ਆ ਤਾਂ ਤੁਸੀਂ ਪੱਲੇ ਐਦਾਂ ਵੀ ਅੱਗੇ ਵੀ ਰੱਖ ਸਕਦੇ ਹੋ। 7 ਇੰਚ, ਮਤਲਬ ਕਿ 12, 14, 16, ਜਿੰਨੇ ਵੀ ਤੁਸੀਂ ਚਾਹੋ ਉਹਨਾਂ ਦੀ ਚੌੜਾਈ ਰੱਖ ਸਕਦੇ ਹੋਗੇ। ਹੁਣ ਆਪਾਂ ਦੇਖੋ ਜੀ ਕੀ ਕਰਨਾ, ਐਦਾਂ ਕਰ ਲਿਆ ਤੇ ਆ ਜਿੱਥੇ ਆਪਾਂ 32 ਇੰਚ ਤੇ ਨਿਸ਼ਾਨ ਲਾਇਆ ਸੀ, ਇੱਥੇ ਆਪਾਂ ਐਦਾਂ ਲਾਈਨ ਬਣਾ ਲੈਣੀ ਆ। ਆ ਦੇਖੋ, ਲਾਈਨ ਬਣਾ ਲਈ। ਲਾਈਨ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਬਰਾਬਰ ਹੀ ਜੀ ਆਪਾਂ 3 ਇੰਚ ਤੇ ਨਿਸ਼ਾਨ ਲਾ ਲੈਣਾ ਕੁੰਦਿਆਂ ਦਾ। ਆ ਦੇਖੋ, ਇਸ ਤਰ੍ਹਾਂ ਐਦਾਂ ਮੂਹਰੀ ਰੈਡੀ ਹੁੰਦੀ ਹੁੰਦੀ ਹੈ ਨਾ। ਦੇਖੋ ਜੀ, ਆਹ ਆਪਣੇ ਪੱਲੇ ਹੁੰਦੇ ਨੇ, ਇੱਧਰ ਆਪਣੇ ਆ ਜਿਹੜੇ ਚਾਰ ਕੁੰਦੇ ਕੱਟੇ ਜਾਂਦੇ ਹੁੰਦੇ ਨੇ, ਦੋ ਕੁੰਦੇ ਇਹਨਾਂ ਨਾਲ ਐਡ ਹੋ ਜਾਂਦੇ ਹੁੰਦੇ ਨੇ। ਠੀਕ ਹੈ ਜੀ, ਆਹ ਲਾ ਲਿਆ ਨਿਸ਼ਾਨ। ਇਹ ਨਿਸ਼ਾਨ ਲਾਉਣ ਤੋਂ, ਦੇਖੋ ਆਪਾਂ ਲਾਇਆ ਜੀ 3 ਇੰਚ ਦਾ ਨਿਸ਼ਾਨ। ਇਹ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਕੀ ਕਰਨਾਗਾ, ਆਪਾਂ ਦੂਸਰੀ ਸਾਈਡ ਚਲੇ ਜਾਣਾ। ਇਧਰਲੇ ਸਾਈਡ ਜੀ ਆਪਾਂ ਇੱਥੇ ਆਸਣ ਰੱਖਣਾ। ਦੇਖੋ, ਉਧਰ ਆਪਾਂ ਪੱਲਿਆਂ ਕੋਲੇ ਉਹ ਕੁੰਦਿਆਂ ਦਾ 3 ਇੰਚ ਦਾ ਨਿਸ਼ਾਨ ਲਾਇਆ ਗਾ। ਹੁਣ ਆਪਾਂ ਇੱਧਰ ਕੀ ਕਰਨਾ ਜੀ, ਇੱਧਰ ਰੱਖਣਾ ਆਪਾਂ ਆਸਣ। ਆਸਣ ਰੱਖਾਂਗੇ ਆਪਾਂ 10 ਇੰਚ ਤੇ। 9 ਇੰਚ ਤੇ ਵੀ ਆਪਣੇ ਸਾਈਜ਼ ਮੁਤਾਬਕ ਸਹੀ ਆ ਜਾਂਦਾ ਜੀ, 10 ਤੇ ਵੀ ਸਹੀ ਆ ਜਾਂਦਾ ਹੈਗਾ। ਠੀਕ ਹੈ ਜੀ, ਆਪਾਂ 10 ਇੰਚ ਤੇ ਲਾਇਆ ਨਿਸ਼ਾਨ। ਇੱਧਰ ਵੀ ਆਪਾਂ ਜਿਹੜਾ ਉੱਧਰ 3 ਇੰਚ ਤੇ ਨਿਸ਼ਾਨ ਲਾਇਆ ਸੀ ਪੌਂਚੇ ਵਾਲਾ, ਇੱਧਰ ਵੀ ਲਾਉਣਾ ਗਾ। ਆ ਲਓ ਜੀ, ਇਸ ਤਰ੍ਹਾਂ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ।
ਇਸ ਤਰ੍ਹਾਂ ਤਿਰਸਾ ਐਦਾਂ ਨਿਸ਼ਾਨ ਲਾ ਲੈਣਾ। ਜੇ ਤੁਹਾਡੇ ਕੋਲੇ ਕੋਈ ਫੜਨ ਵਾਲਾ ਹੈਗਾ ਵੀ ਆਪਣੇ ਇੰਚੀ ਟੇਪ, ਤਾਂ ਇੱਕ ਹੱਥ ਇੱਥੇ ਰੱਖ ਲਓ, ਇੱਕ ਇੱਥੇ, ਤੇ ਐਦਾਂ ਮਿਲਾ ਦਿਓ। ਆ ਦੇਖੋ, ਇਹ ਤੁਹਾਨੂੰ ਡਾਰਕ ਕਰਕੇ ਦਿਖਾਉਣੇ ਆ। ਠੀਕ ਆ ਜੀ। ਆਹ ਵਾਲਾ ਉਧਰ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਆਹ ਵਾਲੇ ਨਿਸ਼ਾਨ ਲਾ ਲਏ। ਹੁਣ ਆਪਾਂ ਕੀ ਕਰਨਾਗਾ? ਹੁਣ ਆਪਾਂ ਇੱਥੇ ਜਿੰਨੇ ਆਪਣਾ ਪੱਲੇ ਤਿਆਰ ਸੀ, 32 ਇੰਚ ਸੀ ਨਾ, ਆਹ ਲਓ ਜੀ, ਆਪਾਂ ਇੱਥੇ 32 ਇੰਚ ਤੇ ਨਿਸ਼ਾਨ ਲਾ ਲਿਆ। ਠੀਕ ਹੈ ਜੀ। 32 ਇੰਚ ਤੇ ਨਿਸ਼ਾਨ ਲਾ ਕੇ ਇੱਥੇ ਆਪਾਂ ਆਸਣ ਰੱਖਿਆ ਸੀ, ਠੀਕ ਹੈ ਜੀ, 10 ਇੰਚ। ਇਹਨਾਂ ਨੂੰ ਆਪਾਂ ਆਪਸ ਵਿੱਚ ਸਕੇਲ ਦੀ ਹੈਲਪ ਨਾਲ ਆਹ ਵਾਲੇ ਨਿਸ਼ਾਨ ਨੂੰ ਆਹ ਵਾਲੇ ਨਿਸ਼ਾਨ ਨਾਲ ਮਿਲਾ ਲੈਣਾ। ਤੁਹਾਨੂੰ ਮਿਲਾ ਕੇ ਦਿਖਾਉਣੇ ਆਗੇ। ਆਹ ਦੇਖੋ ਜੀ, ਆਪਾਂ ਆਹ ਵਾਲਾ ਨਿਸ਼ਾਨ ਵੀ ਲਾ ਲਿਆ। ਆਹ ਦੇਖੋ, ਦੋ ਕੁੰਦੇ ਆਪਣੇ ਆ ਸੀ ਜੀ, ਦੋ ਕੁੰਦੇ ਆਪਣੇ ਆ ਸੀ ਤੇ ਆਪਣੇ ਪੱਲੇ ਆਹ ਵਾਲੇ ਕੁੰਦਿਆਂ ਦੇ ਨਾਲ ਅਟੈਚ ਨੇ। ਜੇ ਤੁਹਾਡੇ ਕੋਲੇ ਮੈਚਿੰਗ ਸੂਟ 'ਚ ਸਲਵਾਰ ਦਾ ਕੱਪੜਾ ਥੋੜਾ ਗਾ, ਤਾਂ ਤੁਸੀਂ ਇਸ ਤਰ੍ਹਾਂ ਕੁੰਦੇ ਨਾਲ ਹੀ ਅਟੈਚ ਰੱਖ ਕੇ ਸਲਵਾਰ ਦੀ ਕਟਿੰਗ ਕਰ ਸਕਦੇ ਹੋਗੇ। ਇੱਕ ਵਾਰੀ ਦੇ ਵਿੱਚ ਹੀ ਦੇਖੋ ਜੀ, ਸਾਰੀ ਸਾਰੀ ਸਲਵਾਰ ਦੀ ਕਟਿੰਗ ਹੋ ਜਾਣੀ ਆ। ਜਿਹੜਾ ਉੱਪਰ ਕੱਪੜਾ ਗਾ, ਇਹ ਆਪਣੀ ਬੈਲਟ ਹੋ ਗਈ ਜੀ। ਠੀਕ ਆ ਜੀ, ਬੈਲਟ ਰੱਖ ਲਓ ਚਾਹੇ ਤੁਸੀਂ। ਆ ਦੇਖੋ ਜੀ, ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਜਾਣੀ ਹੈ। ਜਿਹੜਾ ਆਪਾਂ ਇੱਥੋਂ ਆ 3 ਇੰਚ ਰੱਖਿਆ ਸੀ ਮੂਹਰੀ ਦਾ, ਇਹ ਕੱਪੜੇ ਦੀ ਆਪਾਂ ਐਕਸਟਰਾ ਦੀ ਕਟਿੰਗ ਕਰਨੀ ਹੈ। ਦੇਖੋ, ਆ ਰਹਿ ਗਿਆ ਕੱਪੜਾ। ਆਪਾਂ ਇੱਕ ਵਾਰੀ ਚ ਦੇਖੋ, ਆਪਾਂ ਨੂੰ ਕੋਈ ਉਲਝਣ ਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਆਹ ਕੱਪੜਾ ਲਹਿ ਗਿਆ ਨਾਲੋਂ। ਦੇਖੋ, ਇਹਦੇ ਨਾਲ ਆਪਣੀ ਪੂਰੀ ਵਧੀਆ ਬੈਲਟ ਰੈਡੀ ਹੋ ਜਾਣੀ ਹੈਗੀ। ਆਜੋ ਜੀ, ਆ ਦੇਖੋ, ਆ ਆਪਣਾ ਕੱਪੜਾ ਲਿਆ ਨਾ, ਇਹਦੇ ਵਿੱਚੋਂ ਆਪਾਂ 24 ਇੰਚ ਬੈਲਟ ਪਾਉਣੀ ਹੈਗੀ। ਆ ਲਓ ਜੀ, 24 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, 23 ਇੰਚ ਇਹਨਾਂ ਦੀ ਬੈਲਟ ਤਿਆਰ ਆ ਗਈ। ਤੇ ਬੈਲਟ ਇਹਨਾਂ ਦੀ ਜਿਹੜੀ ਉੱਪਰਲੀ ਐਦਾਂ ਲੰਬਾਈ ਹੈ ਇਸ ਤਰੀਕੇ ਚੋਂ 4 ਇੰਚ ਆ ਗਈ ਤਿਆਰ। ਠੀਕ ਹੈ ਜੀ, 4 ਇੰਚ ਬੈਲਟ ਤਿਆਰ ਆ। ਦੇਖੋ, 7.5 ਇੰਚ ਬੈਲਟ ਆ ਗਈ। ਇਹ ਬੈਲਟ ਇਹਨਾਂ ਨੂੰ ਬਹੁਤ ਆ। ਦੇਖੋ, ਨਾਲੇ ਆਪਣੀ ਬੈਲਟ ਲਹਿ ਗਈ ਤੇ ਜਿਹੜਾ ਉੱਪਰੋਂ ਕੱਪੜਾ ਬਚਿਆ, ਇਹ ਲੱਗ ਜੂਗਾ ਜੀ ਆਪਣਾ ਪੌਂਚਿਆਂ ਤੇ। ਆ ਦੇਖੋ ਜੀ, ਜਿਹੜਾ ਆਹ ਵਾਲਾ ਕੱਪੜਾ ਲਹਿ ਗਿਆ ਇਹਦੇ ਨਾਲੋਂ, ਠੀਕ ਹੈ ਜੀ, ਬਚ ਗਿਆ ਸਲਵਾਰ ਚੋਂ, ਸਿਰਫ ਆਹੀ ਕੱਪੜਾ ਬਚਿਆ। ਇਹਦੇ ਵਿੱਚੋਂ ਜੀ ਆਪਣੇ ਪੌਂਚਿਆਂ ਤੇ ਨੀਚੇ ਲਾਉਣ ਨੂੰ ਕੱਪੜਾ ਹੈਗਾ, ਪੌਂਚੇ ਰੈਡੀ ਹੋ ਜਾਣਗੇ। ਤੇ ਜਿਹੜਾ ਆਹ ਵਾਲਾ ਕੱਪੜਾ, ਇਹ ਆਪਣੀ ਬੈਲਟ ਹੋ ਜੂਗੀ। ਹੁਣ ਆਪਾਂ ਤੁਹਾਨੂੰ ਸਲਵਾਰ ਆਹ ਵਾਲੇ ਕੱਪੜੇ ਉੱਪਰ ਧਰ ਕੇ ਦਿਖਾਉਣੇ ਆ ਪੱਲੇ ਵੀ, ਐਦਾਂ ਆਪਣੀ ਸਲਵਾਰ ਰੈਡੀ ਹੋ ਜੂਗੀ। ਆਹ ਦੇਖੋ ਜੀ, ਆਪਣੀ ਸਲਵਾਰ ਦੀ ਕਟਿੰਗ ਪੂਰੀ ਹੋ ਗਈ। ਆਹ ਦੇਖੋ, ਆਪਣੇ ਦੋ ਪੱਲੇ ਹੋ ਗਏ। ਆਹ ਨਾ ਪੱਲੇ ਆਪਣੇ ਅਟੈਚ ਨੇ। ਤੁਸੀਂ ਚਾਹੋ, ਦੇਖੋ ਜੀ, ਮੈਂ ਕਈ ਵਾਰੀ ਜੇ ਸਿਲਾਈ ਲਗਾਉਣੀ ਹੁੰਦੀ ਹੈ, ਏਦਾਂ ਬਿਨਾਂ ਕਟਿੰਗ ਤੋਂ ਹੀ ਸਿਲਾਈ ਲਾ ਦਿੰਦੇ ਹੁੰਦੇ ਆ। ਦੇਖੋ, ਏਦਾਂ ਜਿੱਦਾਂ ਇਹਦੇ ਬਰਾਬਰ ਆ, ਏਦਾਂ ਸਿਲਾਈ ਵੀ ਲੱਗ ਜਾਂਦੀ ਹੈ। ਜੇ ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਸਿਲਾਈ ਤੋਂ ਵੀ ਰੱਖ ਸਕਦੇ ਹੋ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਆ ਜੀ। ਆਹ ਉੱਪਰਲੇ ਦੋ ਪੱਲੇ ਹੋ ਗਏ ਆਪਣੇ, ਇੱਕ, ਦੋ, ਤਿੰਨ, ਚਾਰ, ਆਹ ਚਾਰੇ ਕੁੰਡੇ ਹੋ ਗਏ। ਆਹ ਦੇਖੋ ਜੀ, ਆਪਣੇ ਫਰੰਟ ਵਾਲੇ ਪੱਲੇ ਹੋ ਗਏ ਤੇ ਆਹ ਹੋ ਗਈ ਦੇਖੋ ਜੀ ਆਪਣੀ ਬੈਲਟ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਬਹੁਤ ਹੀ ਥੋੜੇ ਕੱਪੜੇ ਵਿੱਚ, 2 ਮੀਟਰ ਜਾਂ 2.25 ਮੀਟਰ ਕੱਪੜੇ ਦੇ ਵਿੱਚ ਹੈਵੀ ਸਲਵਾਰ ਦੀ ਕਟਿੰਗ ਕਰ ਸਕਦੇ ਆਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।